ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਬਹੱਤਰ ਘੰਟੇ ਯਾਨੀ ਕਿ ਤੇਰਾਂ, ਚੌਦਾਂ, ਪੰਦਰਾਂ ਮੌਸਮ ਮੀਂਹ ਵਾਲੇ ਪੱਖ ਤੋਂ ਕਿਵੇਂ ਦਾ ਰਹਿ ਸਕਦਾ ਔਰ ਆਸਾਰ ਆਉਂਦੇ ਦਿਨਾਂ ਦੇ ਦਰਮਿਆਨ ਮੀਂਹ ਦੇ ਕਿੰਨੇ ਕੁ ਲੱਗਣਗੇ, ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਅੱਜ ਰਾਤ ਦੀ ਗੱਲ ਕਰ ਲੈਂਦੇ ਹਾਂ ਜੀ। ਇਸ ਵੇਲੇ ਦਾ ਲਗਭਗ ਆਥਣ ਦੇ ਸੱਤ ਵੱਜ ਰਹੇ ਆ, ਸਵਾ ਸੱਤ ਦਾ ਟਾਈਮ ਹੋ ਰਿਹਾ। ਤੇਰਾਂ ਫਰਵਰੀ ਦੀ ਰਾਤ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ। ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਇਸ ਵੇਲੇ ਇੱਕ ਸੰਘਣੀ ਬੱਦਲਵਾਈ ਦਾ ਦੌਰ ਜਿਹੜਾ ਚੱਲ ਰਿਹਾ ਅਤੇ ਪੰਜਾਬ ਦੇ ਵਿੱਚ ਕਹਿ ਲਈਏ ਕਿ ਮਾਲਵਾ ਖੇਤਰ ਦੇ ਵਿੱਚ ਸੰਘਣੀ ਬੱਦਲਵਾਈ ਇਸ ਵੇਲੇ ਐਂਟਰ ਕਰ ਰਹੀ ਹੈ। ਸੋ ਆਉਂਦੇ ਜਿਹੜੇ ਚੌਵੀ ਛੱਤੀ ਘੰਟੇ ਨੇ, ਇਹ ਬੱਦਲਵਾਈ ਇਸੇ ਤਰ੍ਹਾਂ ਬਰਕਰਾਰ ਰਹਿਣੀ ਹੈ। ਆਉਂਦੇ ਕਹਿ ਲਈਏ ਕਿ ਛੱਤੀ ਘੰਟਿਆਂ ਤੱਕ ਬੱਦਲਵਾਈ ਪੰਜਾਬ ਦੇ ਉੱਪਰ ਦੀ ਗੁਜ਼ਰੇਗੀ, ਹਰਿਆਣੇ ਦੇ ਉੱਪਰ ਦੀ ਔਰ ਰਾਜਸਥਾਨ ਦੇ ਉੱਪਰ ਦੀ। ਠੰਡੀਆਂ ਸੀਤ ਹਵਾਵਾਂ ਠਾਰ ਰਹੀਆਂ ਨੇ। ਅੱਜ ਨਿੱਘ ਭਰਿਆ ਦਿਨ ਰਿਹਾ, ਸੂਰਜ ਭਗਵਾਨ ਦੇ ਦਰਸ਼ਨ ਸਵੇਰ ਤੋਂ ਜਿਹੜੇ ਆ ਹੋ ਰਹੇ ਸੀ, ਪਰ ਉਸੇ ਤਰ੍ਹਾਂ ਜਿਹੜਾ ਆ ਨਿੱਘੀਆਂ, ਜਿਵੇਂ ਪਿੱਛੇ ਦਿਨ ਜਿਹੜੇ ਆ ਨਿੱਘੇ ਲੰਘੇ ਆ, ਉਸੇ ਤਰ੍ਹਾਂ ਅੱਜ ਵੀ ਦਿਨ ਨਿੱਘਾ ਰਿਹਾ। ਟੈਂਪਰੇਚਰ ਵਾਲੇ ਪੱਖ ਤੋਂ ਦੇਖੀਏ ਤਾਂ ਚੌਵੀ ਪੱਚੀ ਦੇ ਆਸ-ਪਾਸ ਟੈਂਪਰੇਚਰ ਆ ਜਿਹੜੇ ਦਰਜ ਹੋਏ ਨੇ। ਅਗਲੇ ਬਹੱਤਰ ਘੰਟਿਆਂ ਤੱਕ ਜੀ ਵੱਡੇ ਲੈਵਲ 'ਤੇ ਕੋਈ ਸਿਸਟਮ ਆਉਂਦਾ ਜਾਪ ਨਹੀਂ ਰਿਹਾ। ਪੰਦਰਾਂ ਤਰੀਕ ਤੱਕ ਸਿਸਟਮ ਜਿਹੜਾ ਆਉਣਾ ਉਹ ਸਤਾਰਾਂ ਅਠਾਰਾਂ ਜਾਂ ਕਹਿ ਲਈਏ ਕਿ ਸੋਲਾਂ ਸਤਾਰਾਂ ਜਾਂ ਫਿਰ ਕਹਿ ਲਈਏ ਅਠਾਰਾਂ ਉੱਨੀ, ਇਹਨਾਂ ਦਿਨਾਂ ਦੇ ਦਰਮਿਆਨ ਆਉਣਾ ਅਤੇ ਇਹਦੀ ਵੀ ਅਪਡੇਟ ਤੁਹਾਨੂੰ ਦੇ ਦਿੱਤੀ ਜਾਵੇਗੀ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਮੀਂਹ ਦਰਜ ਹੋਣਗੇ। ਹਾਲੇ ਕੰਮ ਕਹਿ ਸਕਦੇ ਹਾਂ ਕਿ ਅੱਧ ਵਿਚਾਲੇ ਆ ਅਤੇ ਆਉਂਦੇ ਦਿਨਾਂ ਤੱਕ ਇਹਦੀ ਇਸ ਜਿਹੜੀ ਅਪਡੇਟ ਹੈ, ਕਿਹੜੇ ਜ਼ਿਲ੍ਹਿਆਂ ਤੱਕ ਕਿੰਨੇ ਕੁ ਮੀਂਹ ਪਹੁੰਚਣਗੇ, ਇਹਦੀ ਅਪਡੇਟ ਤੁਹਾਨੂੰ ਦਿਆਂਗੇ। ਫਿਲਹਾਲ ਜੀ ਅਗਲੇ ਬਹੱਤਰ ਘੰਟੇ ਕੋਈ ਮੀਂਹ ਦੇ ਆਸਾਰ ਨਹੀਂ, ਕੋਈ ਧੁੰਦ ਦੇ ਆਸਾਰ ਨਹੀਂ ਅਤੇ ਕੋਈ ਕੋਹਰੇ ਦੇ ਆਸਾਰ ਨਹੀਂ। ਉੱਤਰ ਪੱਛਮ ਦੀਆਂ ਹਵਾਵਾਂ ਚੱਲਣ ਦਾ ਅਨੁਮਾਨ ਹੈ ਪੰਦਰਾਂ ਤਰੀਕ ਤੱਕ। ਕਿਤੇ ਕਿਤੇ ਦਰਮਿਆਨੀ ਰਫ਼ਤਾਰ ਦੇ ਨਾਲ, ਕਿਤੇ ਕਿਤੇ ਹਲਕੀ ਅਤੇ ਕਿਤੇ ਕਿਤੇ ਤੇਜ਼ ਰਫ਼ਤਾਰ ਦੇ ਨਾਲ ਚੱਲ ਸਕਦੀਆਂ ਨੇ। ਹਲਕੇ ਜਿਹੇ ਛਰਾਟੇ ਪੰਜ ਸੱਤ ਮਿੰਟਾਂ ਵਾਲੇ ਕੁਛ ਕੁ ਖੇਤਰ ਉਹ ਸਰਹੱਦੀ ਖੇਤਰਾਂ ਤੋਂ ਹੋ ਸਕਦੇ ਨੇ, ਜਿਨ੍ਹਾਂ ਦੇ ਵਿੱਚ ਫਰੀਦਕੋਟ, ਫਿਰੋਜ਼ਪੁਰ, ਅੰਮ੍ਰਿਤਸਰ ਸਾਹਿਬ ਔਰ ਗੁਰਦਾਸਪੁਰ, ਇਹਨਾਂ ਖੇਤਰਾਂ ਦੇ ਵਿੱਚ ਕਹਿ ਸਕਦੇ ਹਾਂ ਜਿਹੜਾ ਇਹ ਲੰਘ ਰਹੀ ਆ ਬੱਦਲਵਾਈ ਸੰਘਣੇ ਲੈਵਲ ਦੀ, ਆਸਾਰ ਬਹੁਤ ਘੱਟ ਨੇ। ਸਿਰਫ ਪੰਜ ਪਰਸੈਂਟ ਆਸਾਰ ਕਹਿ ਸਕਦੇ ਹਾਂ ਕਿ ਹਲਕੀ ਬੂੰਦਾਬਾਂਦੀ ਦੇ ਕਿਤੇ ਕਿਤੇ ਕੁਛ ਖੇਤਰਾਂ ਦੇ ਵਿੱਚ ਹੋ ਜਾਵੇ ਅਤੇ ਇਹ ਕੁਦਰਤ ਦੇ ਹੱਥ ਵੱਸ ਆ। ਬਾਕੀ ਇਹ ਬੱਦਲਵਾਈ ਜਿਹੜੀ ਆ ਲੰਘਦੀ ਰਹਿਣੀ ਆ, ਹਵਾਵਾਂ ਉੱਤਰ ਪੱਛਮ ਦੀਆਂ ਆਪਣੀ ਤੇਜ਼ ਰਵਾਨਗੀ ਦੇ ਨਾਲ ਚੱਲਦੀਆਂ ਰਹਿਣਗੀਆਂ ਅਗਲੇ ਬਹੱਤਰ ਘੰਟਿਆਂ ਤੱਕ ਅਤੇ ਉਸ ਤੋਂ ਬਾਅਦ ਲੱਗੇਗਾ ਸਿਸਟਮ। ਫਿਲਹਾਲ ਆਉਂਦੇ ਦਿਨਾਂ ਤੱਕ ਜੇ ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ, ਕੋਈ ਕਿਸੇ ਤਰ੍ਹਾਂ ਦੇ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਨਹੀਂ ਕੀਤੇ ਗਏ ਅਤੇ ਜੇਕਰ ਕੋਈ ਹੋਰ ਅੰਕੜੇ ਆਉਂਦੇ ਨੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਜਾਜ਼ਤ ਦਿਓ ਜੀ, ਸ਼ੁਕਰੀਆ, ਧੰਨਵਾਦ।